ਨੂਰਮਹਿਲ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਘਰ ਜਾਂਦੇ ਵਿਅਕਤੀ ਨੂੰ ਰੋਕ ਕੇ ਬਦਮਾਸ਼ਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਸਿਵਲ ਹਸਪੀਟਲ ਲਿਜਾਇਆ ਗਿਆ, ਜਿੱਥੋਂ ਉਸ ਨੂੰ ਜਲੰਧਰ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਗਿਆ, ਪਰ ਹਾਲਾਤਾਂ ਨੂੰ ਦੇਖਦੇ ਹੋਏ ਸਿਵਲ ਹਸਪੀਟਲ ਦੇ ਵੱਲੋਂ ਜਲੰਧਰ ਦੇ ਇੱਕ ਨਿੱਜੀ ਹਸਪੀਟਲ ਦਾਖਲ ਕਰਵਾਇਆ ਗਿਆ, ਜਿੱਥੇ ਵਿਅਕਤੀ ਦਾ ਇਲਾਜ ਚੱਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਅਤੇ ਜ਼ਮੀਨੀ ਵਿਵਾਦ ਨੂੰ ਲੈ ਕੇ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਦੇਰ ਰਾਤ ਆਪਣੇ ਟਰੈਕਟਰ ਤੇ ਸਵਾਰ ਹੋ ਕੇ ਇਹ ਵਿਅਕਤੀ ਜਾ ਰਿਹਾ ਸੀ ਘਰ ਵੱਲ ਨੂੰ, ਤਾਂ ਇਸੇ ਦੌਰਾਨ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਪਹਿਲਾਂ ਰੋਕਿਆ ਗਿਆ, ਫਿਰ ਇਹਦੀਆਂ ਅੱਖਾਂ ਦੇ ਵਿੱਚ ਕੁਝ ਦਵਾਈ ਪਾਈ ਗਈ, ਜਿਸ ਤੋਂ ਬਾਅਦ ਜਦੋਂ ਇਹ ਵਿਅਕਤੀ ਹੇਠਾਂ ਡਿੱਗ ਜਾਂਦਾ ਹੈ ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਤੇ ਕਈ ਵਾਰ ਕੀਤੇ ਗਏ। ਤਾਂ ਅਜਮੇਰ ਸਿੰਘ ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ ਹੈ, ਇਕਤਾਲੀ ਸਾਲ ਇਸ ਦੀ ਉਮਰ ਹੈ, ਜੋ ਕਿ ਹੁਣ ਜਲੰਧਰ ਦੇ ਨਿੱਜੀ ਹਸਪੀਟਲ ਵਿਖੇ ਜੇਰੇ ਇਲਾਜ ਹੈ। ਉੱਥੇ ਪੀੜਿਤ ਪਰਿਵਾਰ ਨੇ ਪੁਲਿਸ ਵਾਲਿਆਂ ਤੇ ਵੀ ਕਾਫੀ ਗੰਭੀਰ ਆਰੋਪ ਲਗਾਏ ਨੇ ਕਿ ਜਿਨ੍ਹਾਂ ਬਦਮਾਸ਼ਾਂ ਨੇ ਜੋ ਉਹਨਾਂ ਦੇ ਵਿਅਕਤੀ ਦੇ ਉੱਤੇ ਹਮਲਾ ਕੀਤਾ, ਉਹਨਾਂ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ, ਪਰ ਪੁਲਿਸ ਕੋਈ ਵੀ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤਾਂ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਈ ਸ਼ਿਕਾਇਤਾਂ ਜੋ ਹੈ ਦਰਜ ਕਰਵਾਈਆਂ ਗਈਆਂ ਨੇ, ਪਰ ਪੁਲਿਸ ਦੇ ਵੱਲੋਂ ਕੋਈ ਵੀ ਗ੍ਰਿਫਤਾਰੀ ਅਜੇ ਤੱਕ ਨਹੀਂ ਕੀਤੀ ਗਈ ਹੈ। ਤਾਂ ਭਾਰੀ ਰੋਸ ਪੀੜਿਤ ਪਰਿਵਾਰ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਨੂਰ ਮਹਿਲ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇਕਤਾਲੀ ਸਾਲਾ ਅਜਮੇਰ ਸਿੰਘ ਨੂੰ ਅਣਪਛਾਤਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਮੁੱਢਲੀ ਜਾਣਕਾਰੀ ਤੋਂ ਸਾਹਮਣੇ ਆਇਆ ਹੈ ਕਿ ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਪਹਿਲਾਂ ਵੀ ਕਈ ਵਾਰ ਇਹਨਾਂ ਦੀ ਲੜਾਈ ਝਗੜਾ ਹੋ ਚੁੱਕਿਆ ਹੈ। ਤਾਂ ਅਜਿਹੇ ਦੇ ਵਿੱਚ ਦੇਰ ਰਾਤ ਵਿਅਕਤੀ ਨੂੰ ਜਿਹੜਾ ਜਦੋਂ ਘਰ ਜਾ ਰਿਹਾ ਸੀ ਤਾਂ ਇਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਤਾਂ ਆਈਸੀਯੂ ਦੇ ਵਿੱਚ ਇਸ ਵਿਅਕਤੀ ਦਾ ਇਲਾਜ ਚੱਲ ਰਿਹਾ ਹੈ। ਤਾਂ ਦੂਜੇ ਪਾਸੇ ਪੀੜਿਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਅਜੇ ਵੀ ਜੋ ਬਦਮਾਸ਼ ਸ਼ਰੇਆਮ ਸ਼ਹਿਰ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਜੋ ਹੈ ਆਏ ਦਿਨ ਅਜਿਹੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਪੂਰਾ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ ਜੋ ਪੀੜਿਤ ਪਰਿਵਾਰ ਦੇ ਵੱਲੋਂ ਸਾਂਝਾ ਕੀਤਾ ਗਿਆ।
ਗੱਲਬਾਤ ਭਾਜੀ ਕੱਲ ਸ਼ਾਮੀ ਤੇ ਮੇਰਾ ਮਾਮਾ ਲੱਗਦਾ ਅਜਮੇਰ ਸਿੰਘ ਨਾ, ਉਹ ਮੇਰੇ ਨਾਲ ਮੇਰੇ ਖੇਤੀਬਾੜੀ 'ਚ ਮੇਰਾ ਹੱਥ ਪਾਉਣ ਵਾਸਤੇ ਮੇਰੇ ਪਿੰਡ ਆਇਆ ਹੋਇਆ ਸੀ, ਉਹ ਮੇਰੇ ਨਾਲ ਰਹਿੰਦਾ। ਉਹ ਕੱਲ ਸ਼ਾਮੀ ਟਰੈਕਟਰ ਦੇ ਉੱਤੇ ਚਾਰ ਬੰਦਿਆਂ ਦੀ ਲੇਬਰ ਨੂੰ ਪਿੰਡ ਪ੍ਰਤਾਪਰੇ ਛੱਡਣ ਗਿਆ ਫਿਲੌਰ ਮੇਨ ਰੋਡ ਤੇ। ਤੇ ਜਦੋਂ ਉਹ ਏਵਨ ਢਾਬੇ ਦੇ ਸਾਹਮਣੇ ਦੀ ਲੰਘਿਆ, ਏਵਨ ਢਾਬੇ ਦਾ ਮਾਲਕ ਪੱਪੂ ਜਿਹੜਾ, ਉਹ ਸਾਡੇ ਨਾਲ ਪੁਰਾਣੀ ਖੰਗਿਸ਼ ਰੱਖਦਾ ਆ ਜ਼ਮੀਨ ਝਗੜੇ ਨੂੰ ਲੈ ਕੇ। ਤੇ ਉਸਨੇ ਜਦੋਂ ਇਹ ਜਾਂਦਾ ਦੇਖਿਆ ਕਿ ਇਹ ਵਾਪਸ ਇਕੱਲਾ ਇਕੱਲਾ ਆਊਗਾ, ਵਾਪਸੀ ਦੇ ਵਿੱਚ ਕਰੀਬ ਅੱਠ ਸਾਢੇ ਕੁ ਅੱਠ ਦੇ ਕਰੀਬ ਉਹਨਾਂ ਨੇ ਇਹ ਜਦ ਵਾਪਸੀ ਦੇ ਵਿੱਚ ਇਹਨੂੰ ਅਹ, ਮੋਟਰਸਾਈਕਲ ਨਾਲ ਲਾ ਕੇ ਅੱਖਾਂ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਇਹਨਾਂ ਤੇ ਪਾਇਆ ਗਿਆ ਤਾਂ ਉਹਨੇ ਟਰੈਕਟਰ ਰੋਕ ਲਿਆ। ਅੱਖਾਂ ਵੀ ਨਹੀਂ ਖੁੱਲਦੀਆਂ ਸੀਗੀਆਂ, ਛਾਤੀ ਤੇ ਵੀ ਪਿਆ ਹੋਇਆ ਹੈ। ਤੇ ਉਦੋਂ ਬਾਅਦ ਇਹਦੀ ਇਕੱਠੇ ਹੋ ਕੇ ਉਹਨੇ ਇਹਨਾਂ ਦੀ ਕੁੱਟਮਾਰ ਕੀਤੀ, ਬਹੁਤ ਤਿੱਖੇ ਤੇਜ਼ ਹਥਿਆਰਾਂ ਦੇ ਨਾਲ ਵੀ ਹਮਲੇ ਵੀ ਹੋਏ ਹੋਏ ਆ। ਤੇ ਜਦੋਂ ਪਤਾ ਲੱਗਾ ਕਿ ਇਹ ਅਸੀਂ ਵੇਟ ਕੀਤੀ ਕਿ ਸਾਡਾ ਬੰਦਾ ਬਹੁਤ ਟਾਈਮ ਹੋ ਗਿਆ ਕਿ ਆਇਆ ਨਹੀਂ ਕੋਈ, ਅਸੀਂ ਦੋ ਜਾਣੇ ਦੇਖਣ ਗਏ ਰੋਡ ਤੇ ਤਾਂ ਸਾਨੂੰ ਇਹ ਰੋਡ ਦੇ ਉੱਤੇ ਵੱਢਿਆ ਸਾਈਡ ਤੇ ਪਾਇਆ ਮਿਲਿਆ, ਏ ਵਨ ਢਾਬੇ ਦੇ ਤੋਂ ਕਰੀਬ ਇੱਕ ਖੱਤਾ ਦੋ ਖੱਤੇ ਉਰੇ ਆ ਕੇ ਮੇਨ ਰੋਡ ਦੇ ਉੱਤੇ, ਜਦ ਕਿ ਟਰੈਕਟਰ ਨਾਲ ਖੜਾ ਹੋਇਆ ਸੀਗਾ। ਤੇ ਇਹਨਾਂ ਨੇ ਜਦੋਂ ਅਸੀਂ ਉੱਥੇ ਗਏ, ਟਰੈਕਟਰ ਇਹ ਸਾਡਾ ਟਰੈਕਟਰ ਵਾਪਸ ਆਪਣੇ ਏ ਵਨ ਢਾਬੇ ਤੇ ਲੈ ਗਏ ਔਰ ਬੰਦੇ ਨੂੰ ਉੱਥੇ ਹੀ ਪਿਆ ਹੋਇਆ ਸੀ। ਮੈਂ ਪੁਲਿਸ ਕੰਪਲੇਂਟ ਕੀਤੀ ਤੇ ਪਰ ਸੱਟਾਂ ਇੰਨੀਆਂ ਸੀ ਕਿ ਬੰਦਾ ਇੰਨਾ ਜ਼ਖਮੀ ਹਾਲਾਤ ਸੀ, ਇੰਨੀ ਵੇਟ ਮੇਰੇ ਕੋਲ ਹੋਈ ਨਹੀਂ। ਤੇ ਮੈਂ ਆਪਣਾ ਅਹ, ਅਸੀਂ ਪੇਸ਼ੈਂਟ ਆਪਣਾ ਚੱਕਿਆ ਤੇ ਹਸਪੀਟਲ ਆ ਗਏ। ਹਸਪੀਟਲ ਆ ਕੇ ਉੱਥੋਂ ਸਾਨੂੰ ਜਲੰਧਰ ਰੈਫਰ ਕੀਤਾ ਗਿਆ। ਉਦੋਂ ਬਾਅਦ ਜਲੰਧਰ ਅਸੀਂ ਆਏ ਹਾਂ ਸਿਵਲ ਦੇ ਵਿੱਚ।
ਪਹਿਲਾਂ ਕਿਹੜੇ ਹਸਪੀਟਲ ਹੈ?
ਨੂਰਮਹਿਲ ਸਿਵਲ 'ਚ।
ਅੱਛਾ ਜੀ।
ਉੱਥੋਂ ਉਹਨਾਂ ਦੀ ਮੱਲ੍ਹਮ ਪੱਟੀ ਕੀਤੀ ਗਈ ਤੇ ਜਦ ਉਹਨਾਂ ਦੇ ਅ, ਗੰਭੀਰੀ ਹਾਲਾਤ ਦੇਖੇ ਗਏ ਤੇ ਕਿਉਂਕਿ ਉਹਨਾਂ ਦੇ ਮੂੰਹ 'ਚ ਵੀ ਕੋਈ ਪੋਇਜ਼ਨਿੰਗ ਵਗੈਰਾ ਵਗੈਰਾ ਉਹਨਾਂ ਦੇ ਤੱਤ ਆ ਰਹੇ ਸੀਗੇ, ਝੱਗ ਆ ਰਹੀ ਸੀਗੀ ਮੂੰਹ 'ਚੋਂ, ਤਾਂ ਉਹਨੇ ਸਾਨੂੰ ਸਿਵਲ ਜਲੰਧਰ ਰੈਫਰ ਕਰ ਦਿੱਤਾ ਐਂਬੂਲੈਂਸ 'ਚ। ਤੇ ਜਦੋਂ ਅਸੀਂ ਜਲੰਧਰ ਆਏ ਤਾਂ ਉਹਨਾਂ ਨੇ ਵੀ ਕਿਹਾ ਕਿ ਨਹੀਂ ਵੀ ਪੇਸ਼ੈਂਟ ਦੀ ਹਾਲਾਤ ਜ਼ਿਆਦਾ ਗੰਭੀਰ ਆ, ਵੀ ਤੁਸੀਂ ਇਹਨੂੰ ਕਿਸੇ ਪ੍ਰਾਈਵੇਟ ਕਿਸੇ ਪ੍ਰਾਈਵੇਟ ਦਿਖਾ ਲਓ।
ਹੁਣ ਪੇਸ਼ੈਂਟ ਦੀ ਹਾਲਾਤ ਕੀ ਹੈਗੇ ਆ?
ਹਜੇ ਵੀ ਪੇਸ਼ੈਂਟ ਆਈਸੀਯੂ 'ਚ ਆ ਤੇ ਡਾਕਟਰ ਦੱਸ ਰਹੇ ਆ ਕਿ ਚੈਕਿੰਗ, ਐਕਸਰੇ ਵਗੈਰਾ ਜੋ ਸਾਰਾ ਕੁਝ, ਬਲੱਡ ਟੈਸਟਿੰਗ ਉਹਨਾਂ ਦੀ ਹੋ ਰਹੀ ਆ। ਪੇਸ਼ੈਂਟ ਨਾਲ ਹਜੇ ਕੋਈ ਗੱਲਬਾਤ ਸਾਡੀ ਹੋਈ ਨਹੀਂ, ਪੇਸ਼ੈਂਟ ਗੰਭੀਰ ਹੈ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ ਗਈ। ਅ, ਮੈਂ ਵੀ ਕੰਪਲੇਂਟ ਕਰਕੇ ਤੁਰਿਆ ਸੀ ਉੱਥੋਂ ਤੇ ਰਾਤ ਨੂੰ ਡਾਕਟਰ ਸਾਹਿਬ ਨੇ ਵੀ ਇੱਥੋਂ ਲਿਖਾਇਆ ਉਹਨਾਂ ਨੂੰ, ਕਰੀਬ ਦੋ ਦੋ ਵਜੇ ਦੇ ਕਰੀਬ ਲਿਖਾਇਆ ਹੋਣਾ। ਹਜੇ ਤੱਕ ਇਸ ਟਾਈਮ ਇੱਕ ਵੱਜ ਚੁੱਕਾ, ਹਜੇ ਤੱਕ ਸਾਨੂੰ ਕੋਈ ਪੁਲਿਸ ਸਟੇਸ਼ਨ ਵੱਲੋਂ ਕੋਈ ਕੋਈ ਨਹੀਂ ਆਇਆ ਦੇਖਣ।
ਕੀ ਮੰਗ ਕਰਦੇ ਆ?
ਮੰਗ ਇਹੀ ਆ ਸਰ ਵੀ ਜਦੋਂ ਅਸੀਂ ਬਲਾ- ਇਸ ਲੜਾਈ ਝਗੜੇ ਨੂੰ ਲੈ ਕੇ ਜੋ ਏ ਵਨ ਢਾਬੇ ਦਾ ਮਾਲਕ ਪੱਪੂ ਆ, ਉਹਨਾਂ ਤੇ ਸਾਡੇ ਵੱਲੋਂ ਦੋ ਐਫ ਆਰ ਆਈਆਂ ਪਹਿਲਾਂ ਦਰਜ ਹੋਈਆਂ ਆ, ਜਿਸ ਦੇ ਵਿੱਚ ਨਾ ਤਾਂ ਉਹ ਜ਼ਮਾਨਤ ਲੈ ਰਹੇ ਆ, ਨਾ ਪੁਲਿਸ ਸਟੇਸ਼ਨ ਉਹਨਾਂ ਨੂੰ ਅਰੈਸਟ ਕਰ ਰਿਹਾ ਹੈ। ਉਹ ਸ਼ਰੇਆਮ ਬਦਮਾਸ਼ੀ ਕਰਦੇ ਆ। ਸਾਡੇ ਲੱਗੀ ਹੋਈ ਫਸਲ ਵੀ ਉਹਨੇ ਆਪਣੇ ਕਬਜ਼ੇ 'ਚ ਅੰਡਰ ਕੀਤੀ ਹੋਈ ਹੈ। ਤੇ ਜਦੋਂ ਡੀਐਸਪੀ ਫਿਲੌਰ ਵੀ ਅਸੀਂ ਜਾ ਕੇ ਆਏ ਆ, ਥਾਣਾ ਤਾਂ ਬਿਲਕੁਲ ਸੁਣ ਨਹੀਂ ਰਿਹਾ। ਦੋਏ ਕਹਿ ਰਹੇ ਆ ਕਿ ਸਾਡੀ ਮੌਜੂਦਾ ਸਰਕਾਰ ਵੱਲੋਂ ਹੱਥ ਬੰਨੇ ਹੋਏ ਨੇ, ਅਸੀਂ ਕੁਝ ਨਹੀਂ ਕਰ ਸਕਦੇ।
ਸਰਕਾਰ ਦਾ ਪੂਰਾ ਅਹ, ਹੈਗਾ ਇਹਦੇ ਵਿੱਚ?
ਇਹ ਤਾਂ ਹੁਣ ਦੇਖੋ ਵੀ ਅਹ, ਕਿਹਦੀ ਸਾਜ਼ਿਸ਼ ਤੇ ਉਹ ਕਰ ਰਹੇ ਆ, ਜਾਣੀ ਮੇਨ ਪੁਲਿਸ ਜਾਂ ਪ੍ਰਸ਼ਾਸਨ ਸਾਡੀ ਹੈਲਪ ਨਹੀਂ ਕਰ ਰਿਹਾ।
ਨਹੀਂ, ਤੁਹਾਨੂੰ ਉਹ ਇਹੀ ਕਹਿੰਦੇ ਪਏ ਕਿ ਸਰਕਾਰ ਕਾਰਨ ਵੀ ਅਸੀਂ ਅਹ, ਅਹ, ਕਰ ਰਹੇ ਕੁਝ ਵੀ, ਪੁਲਿਸ ਕਹਿ ਰਹੀ ਹੈ।
ਨਹੀਂ, ਦੇਖੋ,
ਤੁਸੀਂ ਕਹਿ ਰਹੇ ਨਾ ਕਿ ਸਰਕਾਰ।
ਹਾਂਜੀ, ਉਹ ਕਹਿੰਦੇ ਵੀ ਸਾਡੀ ਮੌਜੂਦਾ ਸਰਕਾਰ ਵੱਲੋਂ ਸਾਡੇ ਹੱਥ ਬੱਝੇ ਹੋਏ ਨੇ। ਹੁਣ ਉਹ ਕਿਹਦੀ ਪਾਵਰ ਆ, ਕੌਣ ਆ ਉਹਦੇ ਪਿੱਛੇ, ਕੌਣ ਆ, ਇਹ ਤਾਂ ਉਹ ਜਾਣਨ।
ਤੇ ਹੁਣ ਅਹ,
ਉਹ ਉਦਾਂ ਹੀ ਸ਼ਰੇਆਮ ਘੁੰਮ ਰਹੇ ਆ। ਆ ਉਹਨੇ ਦੋ ਵਾਰੀ ਵਾਰਦਾਤ ਕਰ ਦਿੱਤੀ ਆ। ਪਿਛਲੇ ਪਰਚਿਆਂ ਤੇ ਉਹਨਾਂ ਦੀ ਕੋਈ ਅਰੈਸਟ ਨਹੀਂ ਪੈ ਰਹੀ। ਸ਼ਰੇਆਮ ਉਹ ਫਿਰ ਰਹੇ ਆ, ਬਦਮਾਸ਼ੀ ਕਰ ਰਹੇ ਆ, ਫੋਨ ਕਰ ਰਹੇ ਆ, ਲਲਕਾਰ ਰਹੇ ਆ। ਫੋਨ ਦੇ ਉੱਤੇ ਮੈਂ ਤੁਹਾਨੂੰ ਪੋਸਟਾਂ ਦਿਖਾ ਸਕਦਾ। ਪਰਚੇ ਹੋਏ ਤੋਂ ਬਾਅਦ ਉਹ ਰਾਤ ਨੂੰ ਲਲਕਾਰੇ ਮਾਰਦੇ ਆ, ਪੋਸਟਾਂ ਪਾਉਂਦੇ ਆ, ਲਿਖ ਕੇ ਪੋਸਟਾਂ ਪਾਉਂਦੇ ਆ। ਮੈਂ ਤੁਹਾਨੂੰ ਦੇ ਰਿਹਾ ਹੁਣੇ।
ਤੁਸੀਂ ਉੱਚ ਅਧਿਕਾਰੀਆਂ ਨਾਲ ਅਹ, ਮੁਲਾਕਾਤ ਕੀਤੀ ਇਸ ਬਾਰੇ? ਐਸਐਸਪੀ ਸਾਹਿਬ ਹੈਗੇ ਆ, ਡੀਆਈਜੀ ਸਾਹਿਬ ਹੈਗੇ ਆ, ਡੀਜੀਪੀ ਸਾਹਿਬ ਹੈਗੇ ਆ।
ਹਾਂਜੀ, ਉਹਨਾਂ ਦੇ ਵੀ ਉਹਨਾਂ ਦੇ ਵੀ ਦਰਖਾਸਤ ਦਿੱਤੀ ਹੋਈ ਆ, ਐਸਐਸਪੀ ਸਾਹਿਬ ਦੇ ਵੀ ਦਰਖਾਸਤ ਦਿੱਤੀ ਹੋਈ ਹੈ। ਹਾਂਜੀ, ਉਹ ਵੀ ਮਾਰਕ ਕਰਨਗੇ। ਉਹ ਕਹਿੰਦੇ ਮਾਰਕ ਕੀਤੀ ਹੋਈ ਹੈ ਬਿਲਗਾ ਥਾਣਾ ਨੂੰ, ਪਰ ਫਿਲਹਾਲ ਹਜੇ ਕੋਈ ਕਾਰਵਾਈ ਨਹੀਂ ਹੋਈ ਥਾਣੇ ਵੱਲੋਂ।